ਕੇਵਲ ਤੇ ਕੇਵਲ ਸਿਮਰਨ ਕਰਨਾ ਹੈ। ਸਤਿਗੁਰੂ ਦੇ ਕਹਿਣ ਤੋਂ ਭਾਵ ਇਹ ਹੈ ਕਿ ਉਹ ਸਦਾ ਹੀ ਸਾਡੇ ਨੇੜੇ ਰਹਿੰਦਾ ਹੈ, ਸਦਾ ਹੀ ਸਾਡੇ ਅੰਗ ਸੰਗ ਰਹਿੰਦਾ ਹੈ, ਸਦਾ ਹੀ ਸਾਡੇ ਅੰਦਰ ਭਰਪੂਰ ਹੈ। ਤੇ ਇਸ ਕਰਕੇ ਅਸੀਂ ਕੇਵਲ ਤੇ ਕੇਵਲ ਜਿਸ ਨੇ ਸਾਨੂੰ ਪੈਦਾ ਕੀਤਾ, ਸਾਡਾ ਅਸਲਾ ਜੋ ਹੈ, ਅਸੀਂ ਆਪਣੇ ਅਸਲੇ ਦੇ ਨਾਲ ਹੀ ਜੁੜਨਾ ਹੈ। ਇਹ ਤ੍ਰਿਤੀਆ ਤਿਥ ਦੇ ਪਰਥਾਏ ਜੋ ਸੱਚੇ ਪਾਤਸ਼ਾਹ ਨੇ ਸਮਝਾਣਾ ਕੀਤਾ ਕਿ ਸਾਰਾ ਜਗਤ ਉਸਨੇ ਪਾਇਆ, ਜੋ ਵੀ ਆਪਾਂ ਵੇਖਦੇ ਦੇਵੀ ਦੇਵਤੇ ਹੋ ਗਏ, ਪੀਰ ਪੈਗੰਬਰ ਔਲੀਏ, ਜੋ ਵੀ ਸੰਸਾਰ ਤੇ ਹੈ। ਇਸ ਕਰਕੇ ਅਸੀਂ ਪੂਜਾ ਵੀ ਉਸੇ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਰਨੀ ਹੈ ਜਿਸ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ। ਚੌਥੀ ਤਿਥ ਦੇ ਚੌਥ ਦੇ ਪਰਥਾਏ ਸੱਚੇ ਪਾਤਸ਼ਾਹ ਜੋ ਫਰਮਾਨ ਕਰਦੇ ਨੇ, ਚੌਥ ਅਪਾਏ ਚਾਰੇ ਵੇਦਾ। ਕਹਿੰਦੇ ਨੇ ਚਾਰਾਂ ਵੇਦਾਂ ਨੂੰ ਅਪਾਉਣ ਵਾਲਾ, ਭਾਵ ਕਿ ਬਣਾਉਣ ਵਾਲਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਹੈ। ਦੇਖੋ ਸੱਚੇ ਪਾਤਸ਼ਾਹ ਦੇ ਸਮਝਾਉਣ ਦਾ ਜੋ ਮਤਲਬ ਹੈ ਕਿ ਚਾਰ ਵੇਦ ਆਪਾਂ ਆਪਾਂ ਇਹ ਕਹਿੰਦੇ ਆ ਕਿ ਬ੍ਰਹਮਾ ਜੀ ਨੇ ਉਚਾਰਨ ਕੀਤੇ। ਬ੍ਰਹਮਾ ਜੀ ਨੂੰ ਹੁਣ ਕਿਹਨੇ ਪੈਦਾ ਕੀਤਾ? ਜੋ ਆਪਾਂ ਉੱਪਰ ਪੜ੍ਹ ਕੇ ਆਏ ਆ ਕਿ ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸ਼ਾ, ਬ੍ਰਹਮਾ ਜੀ ਨੂੰ ਪੈਦਾ ਕਰਨ ਵਾਲਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਹੈ। ਤੇ ਜੇ ਬ੍ਰਹਮਾ ਜੀ ਨੂੰ ਸੋਝੀ ਬਖਸ਼ੀ ਤੇ ਉਸਨੇ ਚਾਰ ਵੇਦ ਉਚਾਰਨ ਕੀਤੇ। ਇਹਦਾ ਮਤਲਬ ਇਹ ਹੋ ਗਿਆ ਨਾ, ਜੋ ਸਤਿਗੁਰੂ ਕਹਿਣਾ ਚਾਹੁੰਦੇ ਨੇ ਕਿ ਚਾਰਾਂ ਵੇਦਾਂ ਦੀ ਰਚਨਾ ਕਰਨ ਵਾਲਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਖੁਦ ਹੀ ਹੈ। ਕਿਉਂਕਿ ਜੇ ਹੁਣ ਬ੍ਰਹਮਾ ਜੀ ਨੇ, ਉਹਨਾਂ ਦੇ ਅੰਦਰ ਵੀ ਤੇ ਪ੍ਰਮਾਤਮਾ ਹੀ ਬੈਠਾ। ਹੁਣ ਜੇ ਆਪਾਂ ਬੋਲ ਰਹੇ ਹਾਂ, ਚੱਲ ਰਹੇ ਹਾਂ, ਫਿਰ ਰਹੇ ਹਾਂ, ਕੰਮਕਾਰ ਕਰ ਰਹੇ ਹਾਂ, ਤੇ ਆਪਾਂ ਇਹ ਕਹੀਏ ਕਿ ਸਭ ਕੁਝ ਪਰਮਾਤਮਾ ਹੀ ਕਰ ਰਿਹਾ, ਕਿਉਂਕਿ ਸਾਡੇ ਅੰਦਰ ਜਿਹੜਾ ਸਤਚਿੱਤ ਆਨੰਦ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਹੈ। ਸਾ ਉਹ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਸਾਡੇ ਅੰਦਰ ਵਗ ਰਹੀ ਹੈ ਤੇ ਆਪਾਂ ਚੱਲਦੇ ਹਾਂ, ਫਿਰਦੇ ਹਾਂ ਤੇ ਬੋਲਦੇ ਹਾਂ। ਬਸ ਇਹੀ ਸਮਝ ਲੈਣਾ ਕਿ ਅਸੀਂ ਚੱਲਦੇ ਹਾਂ, ਫਿਰਦੇ ਹਾਂ, ਬੋਲਦੇ ਹਾਂ, ਆਪਾਂ ਥੋੜ੍ਹਾ ਬੋਲਦੇ ਹਾਂ ਤਾਂ ਪਰਮਾਤਮਾ ਹੀ ਬੋਲਦਾ, ਉਹ ਅਕਾਲ ਪੁਰਖ ਵਾਹਿਗੁਰੂ ਬੋਲਦਾ। ਜਦੋਂ ਫਿਰ ਆਪਣੀ ਜੋਤ ਨੂੰ ਖਿੱਚ ਲੈਂਦਾ ਤੇ ਫਿਰ ਥੋੜ੍ਹਾ ਬੰਦੇ ਨੇ ਬੋਲਣਾ ਹੋਇਆ, ਫਿਰ ਤੇ ਚੁੱਪ ਕਰ ਜਾਂਦਾ। ਇਸ ਕਰਕੇ ਚਾਰਾਂ ਵੇਦਾਂ ਨੂੰ ਅਪਾਉਣ ਵਾਲਾ, ਭਾਵ ਕੇ ਪੈਦਾ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਬ੍ਰਹਮਾ ਜੀ ਦੇ ਅੰਦਰੋਂ ਜਿਹੜਾ ਇਹ ਵੇਦ ਉਚਾਰਨ ਕੀਤੇ, ਉਹ ਅਕਾਲ ਪੁਰਖ ਵਾਹਿਗੁਰੂ ਨੇ ਹੀ ਕਰੇ ਨੇ। ਫਿਰ ਕਹਿੰਦੇ ਨੇ ਖਾਣੀ ਚਾਰੇ ਬਾਣੀ ਭੇਦਾ। ਕਹਿੰਦੇ ਨੇ ਚਾਰੇ ਖਾਣੀਆਂ, ਖਾਣੀਆਂ ਨੇ ਚਾਰੇ, ਜੋ ਆਪਾਂ ਚਲੋ ਅੱਗੇ ਵੀ ਬੇਨਤੀ ਕਰਦੇ ਰਹੀਦਾ, ਚਾਰ ਖਾਣੀਆਂ ਨੇ ਜਿਨ੍ਹਾਂ ਤੋਂ ਸਾਰਾ ਸੰਸਾਰ ਪੈਦਾ ਹੁੰਦਾ, ਅੰਡਜ ਜੇਰਜ ਸੇਤਜ ਉਤਭਜ।
ਤੇ ਇੱਕੀ ਜੋ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਵੰਡਾਰਾ ਕੀਤਾ ਕਿ ਇੱਕੀ ਲੱਖ ਜੂਨ ਜਿਹੜੀ ਹੈ ਅੰਡੇ ਤੋਂ ਪੈਦਾ ਹੁੰਦੀ ਹੈ, ਆਂਡੇ ਚੋਂ। ਇੱਕੀ ਲੱਖ ਜੂਨ ਜੇਰਜ ਤੋਂ ਪੈਦਾ ਹੁੰਦੀ, ਜਿਸ ਨੂੰ ਆਪਾਂ ਜੇਰ ਕਹਿੰਦੇ ਹਾਂ, ਜੇਰਜ। ਇੱਕੀ ਲੱਖ ਜੂਨ ਹੈ ਸੇਤਜ, ਪਸੀਨੇ ਤੋਂ ਪੈਦਾ ਹੋਣ ਵਾਲੀ, ਮੁੜਕਾ, ਜਿਸ ਨੂੰ ਆਪਾਂ ਮੁੜਕਾ ਪਸੀਨਾ ਕਹਿੰਦੇ ਹਾਂ। ਇੱਕੀ ਲੱਖ ਜੂਨ ਇਹਦੇ ਵਿੱਚੋਂ ਪੈਦਾ ਹੁੰਦੀ ਹੈ। ਤੇ ਇੱਕੀ ਲੱਖ ਜੂਨ ਹੈ ਜਿਹੜੇ ਆਪਣਾ ਦਰਖਤ ਵਗੈਰਾ ਵੇਖਦੇ ਆ, ਜੜ ਜੰਗਮ ਜੋ ਵੀ ਹੈ, ਜੋ ਆਪਾਂ ਬਨ ਤਿੰਨ ਪਰਬਤ ਹੈ ਪਾਰ ਬ੍ਰਹਮ, ਇੱਦਾਂ ਜੋ ਗੁਰਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ। ਇਸ ਤਰ੍ਹਾਂ ਇਹ ਜਿਹੜੀਆਂ ਚਾਰੇ ਖਾਣੀਆਂ ਨੇ, ਇਸ ਨੂੰ ਪੈਦਾ ਕਰਨ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਹੈ। ਬਾਣੀ ਜੋ ਜੀਵ ਬੋਲ ਰਹੇ ਨੇ ਉਹ ਵੀ ਅਕਾਲ ਪੁਰਖ ਵਾਹਿਗੁਰੂ ਦੀ ਸਫੁਰਤੀ ਦੇ ਨਾਲ, ਪਰਮਾਤਮਾ ਦੀ ਜੋਤ ਦੇ ਨਾਲ ਹੀ ਸਾਰੇ ਬੋਲ ਰਹੇ ਨੇ, ਬਾਣੀ ਭੇਦਾ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਅਸ਼ਟ ਦਸਾ ਖਟ ਤੀਨ ਉਪਾਏ। ਕਹਿੰਦੇ ਨੇ ਵੇਖੋ ਜਿਹੜੇ ਸਾਡੇ ਅਠਾਰਾਂ ਪੁਰਾਣ ਨੇ, ਇਹਨਾਂ ਨੂੰ ਪੈਦਾ ਕਰਨ ਵਾਲਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਹੈ, ਉਸ ਨੇ ਹੀ ਪੈਦਾ ਕੀਤੇ ਨੇ ਸਭ ਕੁਛ ਹੀ। ਇਹ ਵੇਖੋ, ਇਹ ਜਿਹੜੀ ਚੌਥ ਦੇ ਵਿੱਚ ਸੱਚੇ ਪਾਤਸ਼ਾਹ ਚੌਥੀ ਤਿੱਥ ਦਾ ਜੋ ਬਿਆਨ ਕਰਦੇ ਨੇ, ਤੇ ਜਿਨ੍ਹਾਂ ਦੇ ਵਿੱਚ ਫਿਰ ਜਿਹੜੇ ਜੀਵ ਨੇ, ਕੋਈ ਅਠਾਰਾਂ ਪੁਰਾਣ ਪੜ੍ਹਦਾ, ਕੋਈ ਸਿਮਰਤੀਆਂ ਪੜ੍ਹਦਾ, ਕੋਈ ਸ਼ਾਸਤਰ ਪੜ੍ਹਦਾ, ਛੇ ਸ਼ਾਸਤਰ ਨੇ ਸਾਡੇ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੋ ਕਹਿਣਾ ਚਾਹੁੰਦੇ ਨੇ ਕਿ ਭਾਈ ਇਹ ਜੋ ਆਪਾਂ ਪੜ੍ਹਦੇ ਹਾਂ, ਇਹਨਾਂ ਦੀ ਵਿਚਾਰ ਨੂੰ ਆਪਾਂ ਵੇਖਦੇ ਹਾਂ, ਇਹਨਾਂ ਨੂੰ ਪੈਦਾ ਕਰਨ ਵਾਲਾ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪੁਰਖਾ, ਤੂੰ ਆਪਣੇ ਮੁੱਢ ਦੇ ਨਾਲ ਜੁੜਨਾ, ਉਹੀ ਤੈਨੂੰ ਪੈਦਾ ਕਰਨ ਵਾਲਾ। ਜਿਨ੍ਹਾਂ ਨੇ ਇਹ ਅਠਾਰਾਂ ਪੁਰਾਣ ਲਿਖੇ ਨੇ, ਜਾਂ ਭਾਗਾਂ ਵਾਲੇ ਉਹ ਚਾਰ ਵੇਦ ਲਿਖੇ ਨੇ, ਤੇ ਜੋ ਵੀ ਸੰਸਾਰ ਦੇ ਉੱਤੇ ਧਾਰਮਿਕ ਗ੍ਰੰਥ ਨੇ, ਉਹਨਾਂ ਨੂੰ ਲਿਖਣ ਵਾਲਾ ਤੇ ਬੰਦਾ ਹੀ ਹੈ ਨਾ, ਬੰਦੇ ਦੇ ਅੰਦਰ ਹੈ ਪਰਮਾਤਮਾ, ਪਰਮਾਤਮਾ ਨੇ ਸਭ ਕੁਝ ਪੈਦਾ ਕੀਤਾ। ਇਸ ਤਰ੍ਹਾਂ ਜੇ ਅੰਦਰੋਂ ਸਾਨੂੰ ਕੋਈ ਸੋਝੀ ਦੇ ਰਿਹਾ ਤਾਂ ਕੇਵਲ ਤੇ ਕੇਵਲ ਪਰਮਾਤਮਾ ਹੀ ਦੇ ਰਿਹਾ। ਇਸ ਕਰਕੇ ਸਭ ਕੁਝ ਹੀ ਬਣਾਉਣ ਵਾਲਾ ਪਰਮਾਤਮਾ ਹੈ। ਇਸ ਗੱਲ ਦੀ ਸੋਝੀ ਵੈਸੇ ਜੋ ਆਪਾਂ ਅੱਗੇ ਵੀ ਪੜਾਂਗੇ, ਜੋ ਸੱਚੇ ਪਾਤਸ਼ਾਹ ਕਹੇ ਜੋ ਬੁੱਝੇ ਜਿਸ ਆਪ ਬੁਝਾਏ, ਇਸ ਗੱਲ ਦੀ ਸੋਝੀ ਉਸ ਨੂੰ ਹੀ ਆਉਂਦੀ ਹੈ ਜਿਸ ਨੂੰ ਪਰਮਾਤਮਾ ਖੁਦ ਸਮਝਾ ਦਿੰਦਾ ਹੈ। ਨਹੀਂ ਇਸ ਗੱਲ ਦੀ ਸੋਝੀ ਨਹੀਂ ਆਉਂਦੀ ਕਿਸੇ ਨੂੰ, ਕਿਉਂਕਿ ਬੰਦਾ ਕਹਿੰਦਾ ਇਹ ਮੈਂ ਕਰਿਆ, ਇਹ ਤੇ ਕੰਮ ਮੈਂ ਕਰਿਆ, ਇਸ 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 ਗ੍ਰੰਥ ਨੂੰ ਲਿਖਣ ਵਾਲਾ ਮੈਂ ਆ, ਇੱਦਾਂ ਕਹਿੰਦਾ।
ਪਰ ਭਾਗਾਂ ਵਾਲਿਓ, ਯਾਦ ਰਹੇ ਕਿ ਜਦੋਂ ਤੱਕ ਇਹ ਮੈਂ ਮੇਰੀ ਅੰਦਰ ਰਹਿੰਦੀ ਹੈ ਨਾ, ਤਾਂ ਬੰਦੇ ਦੇ ਪੱਲੇ ਕੁਝ ਨਹੀਂ ਪੈਂਦਾ। ਉਹ ਪੁਰਖਾ ਕਰਾਉਣ ਵਾਲਾ ਤੇ ਤੇਰੇ ਕੋਲੋਂ ਪਰਮਾਤਮਾ ਹੈ। ਕਰਾਉਣ ਵਾਲਾ ਕੀ, ਕਰਨ ਵਾਲਾ ਹੀ ਪਰਮਾਤਮਾ ਹੈ। ਬੰਦਾ ਤੇ ਕੁਝ ਕਰ ਹੀ ਨਹੀਂ ਨਾ ਸਕਦਾ, ਕਰਨ ਵਾਲਾ ਹੀ ਪਰਮਾਤਮਾ ਹੈ। ਆਪਾਂ ਕਈ ਵਾਰੀ ਨਾ ਅੱਧਾ ਕੁ ਹਿੱਸਾ ਆਪਣਾ ਰੱਖ ਲੈਂਦੇ ਹਾਂ, ਅੱਧਾ ਕੁ ਹਿੱਸਾ ਆਪਣਾ ਵਿੱਚ ਪਾ ਲਈਦਾ, ਵਿੱਚ ਪਰਮਾਤਮਾ ਨੂੰ ਜੋੜ ਲਈਦਾ। ਕਹਿੰਦੇ ਜੀ ਪਰਮਾਤਮਾ ਸਾਡੇ ਕੋਲੋਂ ਸੇਵਾ ਕਰਾਉਂਦਾ, ਉਹ ਤੂੰ ਆਪਣਾ ਤਾਂ ਵਿੱਚ ਫੇਰ ਰੱਖ ਲਿਆ। ਇਹ ਕਹਿਣਾ ਪਰਮਾਤਮਾ ਹੀ ਸੇਵਾ ਕਰ ਰਿਹਾ, ਪਰਮਾਤਮਾ ਹੀ ਬਾਣੀ ਪੜ੍ਹ ਰਿਹਾ, ਆਪਣਾ ਦੇ ਵਿੱਚ ਕੁਝ ਰੱਖਣਾ ਹੀ ਨਹੀਂ। ਇਸ ਕਰਕੇ ਸੱਚੇ ਪਾਤਸ਼ਾਹ ਇਸ ਚੌਥ ਦੇ ਵਿੱਚ ਸਮਝਾਉਣਾ ਚਾਹੁੰਦੇ ਨੇ ਕਿ ਭਾਈ ਵੇਦਾਂ ਨੂੰ ਉਚਾਰਨ ਕਰਨ ਵਾਲਾ ਹੀ ਪਰਮਾਤਮਾ ਹੈ। ਭਾਵੇਂ ਆਪਾਂ ਕਹਿੰਦੇ ਹਾਂ ਚਾਰ ਵੇਦ ਬ੍ਰਹਮਾ ਜੀ ਨੇ ਉਚਾਰਨ ਕੀਤੇ, ਇੱਦਾਂ ਕਹਿੰਦੇ ਆ ਨਾ, ਪਰ ਬ੍ਰਹਮਾ ਜੀ ਦੇ ਅੰਦਰ ਵੀ ਤੇ ਪਰਮਾਤਮਾ ਬੋਲਦਾ ਸੀ ਨਾ। ਭਾਵੇਂ ਕਿ ਆਪਾਂ ਕਹਿੰਦੇ ਬ੍ਰਹਮਾ ਜੀ ਨੇ ਪੈਦਾ ਕੀਤੇ, ਪਰ ਅੰਦਰੋਂ ਬੋਲਣ ਵਾਲਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਸੀ ਨਾ। ਇਸ ਕਰਕੇ ਇਸ ਗੱਲ ਦੀ ਸਮਝ ਨਹੀਂ ਕਿਸੇ ਨੂੰ ਆਉਂਦੀ। ਜਿਸ ਨੂੰ ਪਰਮਾਤਮਾ ਖੁਦ ਸਮਝਾ ਦੇਵੇ ਤੇ ਫਿਰ ਉਹਨੂੰ ਸਮਝ ਆਉਂਦੀ ਹੈ, ਨਹੀਂ ਤੇ ਸਮਝ ਆਉਂਦੀ ਕੋਈ ਨਹੀਂ। ਨਹੀਂ ਤੇ ਅਸੀਂ ਕਹਿੰਦੇ ਅਸੀਂ ਇਹ ਕੰਮ ਕੀਤਾ, ਜੇ ਮੈਂ ਨਾ ਹੁੰਦਾ ਤਾਂ ਕਿਤੇ ਕੰਮ ਹੋ ਜਾਣਾ ਸੀ। ਤੇ ਭਗਾਂ ਵਾਲਿਓ, ਕਈ ਤੇ ਗੁਰੂ ਘਰਾਂ ਦੇ ਵਿੱਚ ਵੀ ਕਹਿੰਦੇ ਨੇ ਜੇ ਮੈਂ ਨਾ ਹੁੰਦਾ ਤਾਂ ਕਿਤੇ ਆਹ ਨਗਰ ਕੀਰਤਨ ਨਿਕਲਣਾ ਸੀ, ਜੇ ਮੈਂ ਨਾ ਹੁੰਦਾ ਤਾਂ ਨਗਰ ਕੀਰਤਨ ਕਿਤੇ ਨਿਕਲ ਜਾਣਾ ਸੀ। ਪਰ ਸੱਚੇ ਪਾਤਸ਼ਾਹ ਕਹਿੰਦੇ ਪੁਰਖਾ ਤੂੰ ਮਰ ਕੇ ਦੇਖ, ਉਹ ਸਾਰੇ ਕੰਮ ਤੇ ਗੁਰੂ ਘਰ ਦੇ ਆਪ ਹੀ ਹੋਈ ਜਾਣੇ, ਆਪ ਹੀ ਹੋਈ ਜਾਣੇ ਨੇ ਸਾਰੇ ਕੰਮ। ਇਸ ਕਰਕੇ ਆਪਾਂ ਕਦੇ ਆਪਾ ਨਹੀਂ ਜਣਾਉਣਾ ਕਿ ਅਸੀਂ ਕੀਤਾ, ਉਹ ਪਰਮਾਤਮਾ ਨੇ ਕੀਤਾ ਸਭ ਕੁਛ। ਜੇ ਆਪਾਂ ਇੰਜ ਕਵਾਂਗੇ ਇਹੀ ਹਉਮੈ ਆ, ਇਹੀ ਮੈਂ ਮੇਰੀ ਹੈ, ਤੇ ਅਸੀਂ ਕਹਿੰਦੇ ਆ ਮੈਂ ਕੀਤਾ, ਤੇ ਭਾਗਾਂ ਵਾਲਿਓ ਇਹੀ ਅਡਰਾਪਣ ਹੈ ਸਾਡਾ, ਇਸ ਕਰਕੇ ਹੀ ਵਾਰ-ਵਾਰ ਸਾਨੂੰ ਸੰਸਾਰ ਤੇ ਆਉਣਾ ਪੈਂਦਾ ਹੈ। ਅਡਰਾਪਣ ਵੀ ਇਹੀ ਹੈ, ਇਹੀ ਅਲੱਗ ਹੈ। ਇਸ ਕਰਕੇ ਅਸੀਂ ਆਪਣੀ ਅਲੱਗ ਹਸਤੀ ਸਮਝ ਰਹੇ ਹਾਂ ਕਿ ਅਸੀਂ ਕੁਝ ਹੋਰ ਹਾਂ ਤੇ ਪਰਮਾਤਮਾ ਕੁਝ ਹੋਰ ਹੈ। ਅਸਲ ਵਿੱਚ ਆਪਾਂ ਤੇ ਪਰਮਾਤਮਾ ਕੋਈ ਹੋਰ ਨਹੀਂ ਹੈ, ਸਭ ਕੁਝ ਇੱਕੋ ਹੀ ਹੈ। ਇਸ ਕਰਕੇ ਅਲੱਗ ਹਸਤੀ ਸਮਝਣ ਦੇ ਕਰਕੇ ਸਾਨੂੰ ਇਸ ਗੱਲ ਦੀ ਸਮਝ ਨਹੀਂ ਪੈਂਦੀ, ਸਾਨੂੰ ਪਰਮਾਤਮਾ ਦੇ ਦਰ ਘਰ ਦੀ ਸੋਝੀ ਨਹੀਂ ਪ੍ਰਾਪਤ ਹੁੰਦੀ, ਕਿਉਂਕਿ ਅਸੀਂ ਆਪਣੇ ਆਪ ਨੂੰ ਅਲੱਗ ਸਮਝ ਲਿਆ। ਅਲੱਗ ਨਹੀਂ ਕਦੇ ਵੀ ਸਮਝਣਾ, ਬੰਦਾ ਹੀ ਪਰਮਾਤਮਾ ਹੈ, ਇਸ ਦੇ ਅੰਦਰ ਪਰਮਾਤਮਾ ਬੈਠਾ, ਜੋ ਕੁਝ ਕਰ ਰਿਹਾ ਪਰਮਾਤਮਾ ਹੀ ਕਰ ਰਿਹਾ, ਬੰਦਾ ਤੇ ਕੁਝ ਕਰ ਹੀ ਨਹੀਂ ਰਿਹਾ।
ਇਸ ਕਰਕੇ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਅਲੱਗ ਸਮਝਦੇ ਰਵਾਂਗੇ ਤੇ ਵਾਰ-ਵਾਰ ਜੰਮਦੇ ਰਵਾਂਗੇ ਤੇ ਵਾਰ-ਵਾਰ ਮਰਦੇ ਰਵਾਂਗੇ। ਜਿਸ ਦਿਨ ਆਪਾਂ ਆਪਣੇ ਅਡਰਾਪਣ ਨੂੰ ਖਤਮ ਕਰ ਲਿਆ, ਅਲੱਗ ਨੂੰ ਖਤਮ ਕਰ ਲਿਆ, ਆਪਾਂ ਇਹ ਸੋਚ ਲਿਆ ਕਿ ਸਾਡੇ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ, ਫੇਰ ਹੀ ਭਾਗਾਂ ਵਾਲੇ ਜੰਮਣਾ ਮਰਨਾ ਮਿਟ ਜਾਣਾ, ਖਤਮ ਹੋ ਜਾਣਾ, ਉਹਦੇ ਵਿੱਚ ਭੇਦ ਹੋ ਜਾਏਗਾ। ਇਸ ਕਰਕੇ ਮੈਂ ਮੇਰੀ ਨੂੰ ਹੀ ਖਤਮ ਕਰਨਾ ਹੈ ਆਪਣੇ ਅੰਦਰੋਂ। ਇਹੀ ਵਾਰ-ਵਾਰ ਸੰਸਾਰ ਤੇ ਆਉਣ ਦੀ ਜੜ੍ਹ ਹੈ ਮੈਂ ਮੇਰੀ। ਜਿਸ ਦਿਨ ਮੈਂ ਮੇਰੀ ਖਤਮ ਹੋ ਗਈ, ਉੱਦਣ ਭਾਗਾਂ ਵਾਲਿਓ ਕਿਰਪਾ ਹੋ ਜਾਣੀ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਨੇ ਅਸ਼ਟ ਦਸਾ ਖਟ ਤੀਨ ਪਾਏ। ਕਹਿੰਦੇ ਨੇ ਅਠਾਰਾਂ ਪੁਰਾਣ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤੇ, ਉਸ ਨੇ ਪੈਦਾ ਕੀਤੇ। ਪਰ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਗੁਰਬਾਣੀ ਦੇ ਅੰਦਰ, ਜੋ ਆਪਾਂ ਬਚਨ ਪੜ੍ਹਦੇ ਹਾਂ, ਸੋ ਬੁੱਝੇ ਜਿਸ ਆਪ ਬੁਝਾਏ। ਕਹਿੰਦੇ ਇਸ ਗੱਲ ਨੂੰ ਉਹ ਬੰਦਾ ਹੀ ਸਮਝਦਾ ਹੈ, ਉਹ ਬੰਦਾ ਹੀ ਬੁੱਝਦਾ ਹੈ ਜਿਸ ਨੂੰ ਪਰਮਾਤਮਾ ਆਪ ਸਮਝਾ ਦਿੰਦਾ ਹੈ। ਨਹੀਂ ਤੇ ਬੰਦਾ ਕਹਿੰਦਾ ਕਿ ਇਹ ਤੇ ਮੈਂ ਹੀ ਲਿਖੇ ਨੇ, ਅਠਾਰਾਂ ਪੁਰਾਣਾਂ ਨੂੰ ਲਿਖਣ ਵਾਲਾ ਮੈਂ ਹੀ ਹਾਂ, ਮੈਂ ਹੀ ਚਾਰ ਵੇਦ ਲਿਖੇ ਨੇ ਇੱਦਾਂ। ਪਰ ਜੇ ਅਕਾਲ ਪੁਰਖ ਵਾਹਿਗੁਰੂ ਸਮਝਾ ਦੇਵੇ ਕਿ ਪੁਰਖਾ ਤੂੰ ਲਿਖਣ ਵਾਲਾ ਕੌਣ ਹੈ, ਇਹ ਤੇ ਤੇਰੇ ਅੰਦਰ ਪਰਮਾਤਮਾ ਨੇ ਲਿਖਾਇਆ ਹੈ। ਤੇ ਇਸ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੇਖੋ ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਅੱਜ ਆਪਾਂ ਵਿਚਾਰ ਕਰ ਰਹੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿੱਡਾ ਵੱਡਾ ਪਰ ਉਪਕਾਰ ਕਰਕੇ ਗਏ ਨੇ ਸਾਡੇ ਤੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਕਰੋੜਾਂ ਸਿਰ ਝੁਕਦੇ ਨੇ, ਕਰੋੜਾਂ ਹੀ ਸਿਰ ਝੁਕਦੇ ਨੇ ਨਾ। ਕਿੱਡਾ ਵੱਡਾ ਪਰ ਉਪਕਾਰ ਕੀਤਾ। ਪਰ ਏਡਾ ਵੱਡਾ ਪਰ ਉਪਕਾਰ ਕਰਕੇ ਵੀ ਮੇਰੇ ਮਾਲਕ ਕਹਿੰਦੇ ਨੇ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਕਹਿੰਦੇ ਦਾਤਿਆ ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਮੈਂ ਤੇ ਨਿਰਗੁਣਿਆਰਾ, ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਮਾਲਕਾ ਮੈਂ ਨਿਰਗੁਣਿਆਰਾ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਤੈਂ ਹੀ ਮੇਰੇ ਤੇ ਤਰਸ ਕਰਕੇ ਐਡਾ ਵੱਡਾ ਕਾਰਜ ਕਰਵਾਇਆ। ਕਿੰਨੀ ਨਿਮਾਣਤਾ ਹੈ ਭਾਗਾਂ ਵਾਲੇ। ਕਦੇ ਇਹ ਥੋੜ੍ਹਾ ਕਿਹਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿ ਮੈਂ ਸੰਪਾਦਨਾ ਕੀਤੀ ਹੈ, ਨਹੀਂ, ਨਿਮਾਣਤਾ ਹੈ। ਇਸ ਕਰਕੇ ਹੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਕਰੋੜਾਂ ਸਿਰ ਝੁਕਦੇ ਨੇ ਭਾਗਾਂ ਵਾਲਿਓ। ਨਿਮਾਣਤਾ ਦੀ ਬਾਣੀ ਹੈ। ਜਿਹੜਾ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਲੈਂਦਾ, ਉਹਦਾ ਮਨ ਵੀ ਨਿਮਾਣਤਾ ਵਿੱਚ ਆ ਜਾਂਦਾ ਹੈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਕਹਿੰਦੇ ਤੈਂ ਹੀ ਤਰਸ ਕਰਕੇ ਮੇਰੇ ਤੋਂ ਐਡਾ ਵੱਡਾ ਕਾਰਜ ਕਰਵਾਇਆ।
ਪਰ ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਮੈਂ ਤੇ ਨਿਰਗੁਣਿਆ। ਭਾਗਾਂ ਵਾਲਿਓ, ਇੰਨੀ ਨਿਮਾਣਤਾ ਹੋਵੇ ਫਿਰ ਗੱਲ ਬਣਦੀ ਹੈ। ਚਲੋ ਖੈਰ, ਸੀਮਿਤ ਸਮਾਂ, ਇਸ ਗੱਲ ਨੂੰ ਉਹੀ ਬੁੱਝਦਾ ਹੈ ਜਿਸ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਆਪ ਖੁਦ ਸਮਝਾ ਦੇ। ਸੋ ਬੂਝੇ ਜਿਸ ਆਪ ਬੁਝਾਏ। ਤੇ ਅਗਲਾ ਵਚਨ ਕਰਦੇ ਨੇ, ਤੀਨ ਸਮਾਵੈ ਚੌਥੇ ਵਾਸਾ। ਕਹਿੰਦੇ ਨੇ ਤੀਨ ਸਮਾਵੈ ਚੌਥੇ ਵਾਸਾ। ਕਹਿੰਦੇ ਨੇ ਕਿ ਤਿੰਨ ਗੁਣ ਨੇ ਨਾ ਜਿਹੜੇ, ਉਹ ਮਾਇਆ ਦੇ ਨੇ, ਮਾਇਆ ਦੇ ਤਿੰਨ ਗੁਣ ਨੇ। ਸਾਰੇ ਸਾਰਾ ਸੰਸਾਰ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਹੀ ਭਰਮਦਾ ਫਿਰਦਾ ਹੈ, ਰਜੋ, ਤਮੋ ਤੇ ਸਤੋ, ਇਹ ਤਿੰਨ ਗੁਣ ਨੇ ਮਾਇਆ ਦੇ। ਚੌਥੇ ਵਾਸਾ, ਕਹਿੰਦੇ ਨੇ ਜਦੋਂ ਚੌਥੇ ਪਦ ਦੇ ਵਿੱਚ ਪਹੁੰਚਦਾ ਹੈ ਬੰਦਾ, ਉਸ ਵੇਲੇ ਫਿਰ ਪਰਮਾਤਮਾ ਦੇ ਵਿੱਚ ਵਾਸਾ ਹੋ ਜਾਂਦਾ ਹੈ, ਪਰਮਾਤਮਾ ਦੇ ਨਾਲ ਸਾਂਝ ਪੈ ਜਾਂਦੀ ਹੈ, ਪਰਮਾਤਮਾ ਦੇ ਨਾਲ ਇੱਕਮਿਕਤਾ ਪੈਦਾ ਹੋ ਜਾਂਦੀ ਹੈ ਜਦੋਂ ਫਿਰ ਚੌਥੇ ਪਦ ਵਿੱਚ ਪਹੁੰਚਦਾ ਹੈ। ਪਰ ਨਹੀਂ, ਸੱਚੇ ਪਾਤਸ਼ਾਹ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜਿੰਨਾ ਵੀ ਸਾਰਾ ਸੰਸਾਰ ਹੈ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਭਰਮਦਾ ਹੋਇਆ ਸੰਸਾਰ ਤੋਂ ਚਲਾ ਜਾਂਦਾ ਹੈ। ਤੇ ਮੇਰੇ ਮਾਲਕ ਕਹਿੰਦੇ ਨੇ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ ਪੁਰਖਾ। ਤਿੰਨ ਗੁਣ ਮਾਇਆ ਦੇ ਨੇ ਜਿਨ੍ਹਾਂ ਦੇ ਵਿੱਚ ਤੂੰ ਸੁੱਤਾ ਪਿਆ, ਵੇਖੀ ਕਿਤੇ ਸੁੱਤਿਆਂ ਹੋਏ ਤੇਰੀ ਜ਼ਿੰਦਗੀ ਦੀ ਰਾਤ ਬਤੀਤ ਨਾ ਹੋ ਜਾਏ। ਭਾਗਾਂ ਵਾਲੇ, ਇਸ ਕਰਕੇ ਜੇਕਰ ਚੌਥੀ ਮੰਜ਼ਿਲ ਤੇ ਪਹੁੰਚਣਾ ਤੇ ਭਾਗਾਂ ਵਾਲੇ ਫਿਰ ਭਗਤੀ ਤੇ ਕਰਨੀ ਪੈਣੀ ਹੈ। ਜੇ ਇਸ ਮਾਇਆ ਦੀਆਂ ਤਿੰਨ ਮੰਜ਼ਿਲਾਂ ਨੂੰ ਤੈਅ ਕਰਨਾ ਤੇ ਫਿਰ ਭਗਤੀ ਕਰਕੇ ਕਰਨਾ ਪੈਣਾ, ਨਹੀਂ ਤੇ ਫਿਰ ਆਪਾਂ ਨੂੰ ਪਤਾ ਹੀ ਹੈ, ਇੱਥੇ ਜੇ ਤਿੰਨ ਮੰਜ਼ਿਲਾਂ ਦੇ ਵਿੱਚ ਹੀ ਆਪਾਂ ਅਟਕ ਕੇ ਰਹਿ ਗਏ ਤੇ ਫਿਰ ਤੇ ਦੁਬਾਰਾ ਜਨਮ ਹੋ ਜਾਣਾ, ਪਤਾ ਨਹੀਂ ਕਿੱਥੇ ਜਨਮ ਹੋ ਜਾਣਾ ਫਿਰ, ਇਹ ਥੋੜ੍ਹਾ ਆਪਾਂ ਨੂੰ ਪਤਾ ਵੀ ਕਿੱਥੇ ਫਸਾ ਦੇਣਾ ਉਹਨੇ ਚੱਕ ਕੇ। ਇਸ ਕਰਕੇ ਆਪਾਂ ਤਿੰਨਾਂ ਗੁਣਾਂ ਤੋਂ ਉਪਰਾਮ ਹੋ ਕੇ ਚੌਥੇ ਮੰਜ਼ਿਲ ਤੇ ਵਾਸਾ ਕਰਨਾ ਹੈ, ਜਿੱਥੇ ਚੌਥੀ ਮੰਜ਼ਿਲ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਰਹਿੰਦਾ ਹੈ। ਕਹਿੰਦੇ ਨੇ ਜੀ ਜਿਸ ਦਾ ਚੌਥੇ ਮੰਜ਼ਿਲ ਦੇ ਵਿੱਚ ਵਾਸਾ ਹੋ ਜਾਂਦਾ ਹੈ, ਪਰਣਵਤ ਨਾਨਕ ਹਮ ਤਾਂ ਕੇ ਦਾਸਾ। ਕਹਿੰਦੇ ਜਿਸ ਦਾ ਚੌਥੀ ਮੰਜ਼ਿਲ ਵਿੱਚ ਵਾਸਾ ਹੋ ਜਾਂਦਾ ਹੈ, ਮੈਂ ਉਸ ਦਾ ਦਾਸ ਹਾਂ, ਮੈਂ ਉਸ ਦਾ ਸੇਵਕ ਹਾਂ। ਤੇ ਭਾਗਾਂ ਵਾਲੇ।